Sukhbir Badal ਨੇ BJP ਨੂੰ ਜੰਮ ਕੇ ਕੋਸਿਆ, ਕਿਹਾ ਕਿ ਹੁਣ ਅਤੇ ਪੁਰਾਣੀ BJP ਦੀ ਸੋਚ 'ਚ ਫਰਕ ਹੈ, ਕਿਹਾ ਕਿ ਸੋਚ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਇਲਜ਼ਾਮ ਉਹਨਾਂ BJP ਤੇ ਵੰਡੀਆਂ ਪਾਉਣ ਦਾ ਲਾਇਆ।
ਮੈਨੂੰ ਲੱਗਦਾ ਪਿਛਲੇ ਕਈ ਸਾਲਾਂ ਚੋਂ ਦੇਖਿਆ ਆ, ਇੱਕ ਪਾਰਟੀ ਹੈ ਜਿਹੜੇ ਨੇ ਸੋਚ ਰੱਖੀ ਹੈ ਕਿ ਅਸੀਂ ਰਾਜ ਕਰਨਾ ਹੈ ਇੱਕ ਧਰਮ ਨੂੰ ਲੜਾ ਕੇ ਦੂਜੇ ਧਰਮ ਨਾਲ। ਆ ਜਿਹੜਾ ਦੇਸ਼ ਆਪਣਾ ਹੈ, ਆਪਣੇ ਸਾਰਿਆਂ ਦਾ ਦੇਸ਼ ਹੈ। ਇੱਥੇ ਕੋਈ ਨੰਬਰਾਂ ਦਾ ਦੇਸ਼ ਨਹੀਂ ਕਿ ਅਸੀਂ 50% ਹੈ, 60% ਹੈ, ਅਸੀਂ ਜ਼ਿਆਦੇ ਹੈ ਜਾਂ 2% ਵਾਲੇ ਘੱਟ ਹੈ। ਇਸ ਦੇਸ਼ ਵਿੱਚ ਅੱਧੇ ਪਰਸੈਂਟ ਲੋਕ ਆਬਾਦੀ ਰਹਿੰਦੀ ਹੈ ਕਿਸੇ ਧਰਮ ਦੀ, ਓਨਾ ਹੀ ਹੱਕ ਉਸ ਦਾ ਹੈ ਜਿਹੜੇ ਮੈਜੋਰਟੀ ਰਹਿੰਦੇ ਆ। ਸ਼੍ਰੋਮਣੀ
ਤੇ ਇਸ ਕਰਕੇ ਮੈਂ ਦੇਖਿਆ।
ਤੇ ਇਸ ਕਰਕੇ ਮੈਂ ਦੇਖਿਆ ਜਿਹੜੀ ਹੁਣ ਦੀ BJP ਦੀ ਲੀਡਰਸ਼ਿਪ ਹੈ, ਉਹਦੀ ਸੋਚ ਦਾ ਬੜਾ ਫਰਕ ਹੈ। ਪਹਿਲੇ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਜਪਾਈ ਜੀ ਕਰਦੇ ਹੁੰਦੇ ਸੀ। ਵਾਜਪਾਈ ਜੀ ਦੀ ਸੋਚ ਸੀ ਸਾਰਿਆਂ ਨੂੰ ਇਕੱਠੇ ਲੈ ਕੇ ਜਾਣਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ। ਉਹ ਸਾਰਿਆਂ ਦੇ ਲੀਡਰ ਸੀ, ਦੇਸ਼ ਦੇ ਲੀਡਰ ਬਣਨਾ ਚਾਹੁੰਦੇ ਸੀ। ਪਰ ਮੈਂ ਦੇਖਿਆ ਪਿੱਛੇ ਜੇ ਜਿਹੜੀਆਂ ਪਾਲਿਸੀਆਂ ਆ ਰਹੀਆਂ, ਜਿਵੇਂ ਨਵੀਂ ਲੀਡਰਸ਼ਿਪ ਆਈ ਹੈ, ਉਹਦਾ ਏਜੰਡਾ ਤੇ BJP ਦੀ ਪੁਰਾਣੀ ਲੀਡਰਸ਼ਿਪ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਵਾਜਪਾਈ ਸਾਹਿਬ ਦਾ ਇਹਦਾ ਰਿਸ਼ਤਾ ਸੀ। ਕਿਉਂ ਸੀ? ਕਿਉਂਕਿ ਬਾਦਲ ਸਾਹਿਬ ਦੀ ਸੋਚ ਵੀ ਉਹੀ ਸੀ।